ਦੇ ਚੱਜ ਨਾਲ।
ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ ਦੋ ਦਿਨ ਪਹਿਲਾਂ ਉਹ ਖਲੋਇਆ, ਦੋ ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ।
ਕੱਲ ਦੇ ਤਰਲੇ ਮਿੰਤਾ ਕਰਨ ਦੇ ਆ।
ਤਿੰਨ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ ਦਸ ਗੱਡੀਆਂ ਲੱਗਣ ਕਿੱਥੇ ਦੇ ਆ?
ਸਾਡੇ ਕੋਲ ਅੱਠ ਦਸ ਗੱਡੀਆਂ ਸੀ,
ਆਡੀਓ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, ਤਰਤਾਲੀ ਸੌ ਤੋਂ ਉੱਨੀ ਸੌ ਰੁਪਈਆ ਦੇਂਦੇ ਆ।
ਉਹ ਰਾਹ ਡੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣਾ, ਕਾਗਜ਼ ਕਾਹਦੇ ਨਾਲ ਪੈਣੇ? ਜਦੋਂ ਪਏ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ?
ਹਾਂ, ਸਾਡਾ ਇਤਨੇ ਲੈ ਆਡੀਓ ਸਾਹਿਬ ਕੋਲ ਬੜਾ ਯਾਰ।
ਇਹਨੂੰ ਪੁੱਛੋ।
ਆਡੀਓ ਸਾਹਿਬ, ਆਵੇ ਸਾਡੀ ਬੇਨਤੀ ਜੇ, ਸਾਨੂੰ ਜੂੰਦਿਆਂ ਨੂੰ ਨਾ ਮਾਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ।
ਤੇ ਹੈਗੇ ਆ ਤੇ ਤੇ ਹੈਗੇ ਜਿੱਥੇ ਹੈਗੇ,
ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ ਕਰਾ ਸਕਦੇ ਜੇ।
ਪਰ ਆ ਧੱਕਾ ਨਹੀਂ ਦੇਣ ਦੇਣਾ।
ਆਡੀਓ ਸਾਹਿਬ, ਆਡੀਓ ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲੋਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ। ਪਰ ਆਡੀਓ ਸਾਹਿਬ, ਇੱਕ ਮਿੰਟ, ਅੱਜ ਦੀ ਤਰੀਕ 'ਚ ਜੇ ਮੈਂ ਕੁਝ ਖਾ ਕੇ ਮਰ ਗਿਆ, ਮੈਂ ਤੂੰ ਜ਼ਿੰਮੇਵਾਰ ਹੋਏਗਾ।
ਇਹ ਧੱਕਾ ਜੇ, ਉਹਦੇ ਜ਼ਿੰਮੇਵਾਰ ਤੁਸੀਂ ਜੇ, ਸਾਰੇ ਹੀ ਮਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ। ਮਾੜਾ ਚੰਗਾ ਬੋਲੇ
ਰੋਜ਼ ਨਹੀਂ ਤਾਂ ਮੇਰੀਆਂ ਗੱਡੀਆਂ ਕਾਹਤੋਂ ਡੱਕਦੇ ਆ? ਮੇਰੀਆਂ ਕਾਹਤੋਂ ਡੱਕਦੇ ਆ? ਨਹੀਂ ਨਹੀਂ, ਕਦੀ ਆਟੋ ਡੀਐਸਪੀ ਤਿੰਨ ਬੰਦੇ ਲਿਜਾ ਕੇ ਕਿੰਨੇ ਡੱਕੀਆਂ ਪਰਸੋਂ?
ਨਜਾਇਜ਼ ਕੁੜੀਆ ਚਲਾਨ ਕਰੀ ਜਾਣਾ। ਜਦੋਂ ਇਹ ਹੱਥ ਜੋੜਦੇ ਆ ਵੀ ਜੇ ਕਰਨਾ ਕਰਨਾ ਛੋਟਾ ਕਰ ਲਾ।
ਕਿੰਨੇ ਡੱਕੀਆਂ? ਮੈਂ ਕੋਈ ਖਾ ਕੇ ਮਰੂੰਗਾ। ਮੈਂ ਬਲੈਕ ਕਦੀ ਮੇਰੇ ਨਾਲ ਕਦੀ ਮੈਂ ਆ ਕਰਦਾ, ਜੇ ਮੈਂ ਰੋਡ ਤੇ ਮੈਂ ਕੰਮ ਨਹੀਂ ਕਰ ਸਕਦਾ।
ਕੁੜੀ ਹਵਾ ਚੱਜਦਾ ਕੰਮ ਨਹੀਂ ਕਰਨ ਦਿੰਦੇ ਤੇ
ਮੈਂ ਕੋਈ ਖਾ ਕੇ ਮਰੂ, ਮੈਂ ਕੁਝ ਨਹੀਂ ਕਰਨਾ ਹੁਣ। ਮੇਰਾ ਨਾਮ ਮਨਜੀਤ ਕੱਟਾ, ਖੇਮ ਕਰਨੀਆਂ।
ਤੇ ਮਨਜੀਤ, ਮਤਲਬ ਜਿਹੜੀ ਆ ਤੇਰੀ ਕੱਲ ਰੋਕੀ ਆ ਉਹਨਾਂ ਤੋਂ ਫਿਰ ਇੱਧਰ ਲਾ
ਮੈਂ ਲਾਈਆਂ ਇੱਧਰ, ਉਧਰ ਮੈਨੂੰ ਲਾਉਣ ਨਹੀਂ ਦਿੰਦੇ ਤੇ ਮੈਂ ਭਿੱਖੀ ਮਿੰਟ ਲਾਈਆਂ, ਹੁਣ ਮੇਰੇ ਭਿੱਖੀ ਨਹੀਂ ਚੱਲਣ ਦਿੰਦੇ।
ਲੱਗਣੀਆਂ ਹੀ ਇੱਧਰ ਆ। ਤੇ ਕੀ ਕਰੀਏ?
ਜਿਹੜਾ ਉਹ ਲਵਾਉਂਦਾ ਠੇਕੇਦਾਰ, ਉਹਦੇ
ਠੇਕੇਦਾਰ ਦੇ ਪੱਲੇ ਹੀ ਨਹੀਂ ਕੱਖ ਰਹਿਣ ਦਿੰਦੇ।
ਠੇਕੇਦਾਰ ਤੇ ਲਾਉਣ ਦਿਆ ਏ, ਤੁਸੀਂ ਨਹੀਂ ਲਾਉਣ ਦਿੰਦੇ, ਵੀਡੀਓ ਸਾਹਿਬ ਨਹੀਂ ਲਾਉਣ ਦਿੰਦੇ, ਵੀਡੀਓ ਸਾਹਿਬ ਤੇ ਤੁਸੀਂ ਨਹੀਂ ਲਾਉਣ ਦਿੰਦੇ।
ਕਦੀ ਆਰਟੀਓ ਆ ਕੇ ਡੱਕ ਲੈ, ਕਦੀ ਕੋ ਕੁੜੀ ਹਵਾ ਦੋ ਹਜ਼ਾਰ ਰੁਪਈਆ ਮਿਲਦਾ ਤੇ ਉੱਥੋਂ ਚਾਰ ਸੌ ਰੁਪਈਆ ਬਚਦਾ।
ਹਾਂ, ਪਰਚਾ ਦਾ ਠੋਕ ਕੇ ਪਰਚਾ ਕਰਾਓ ਠੋਕ ਕੇ ਮੇਰਾ ਨਾਲ।
ਕਰਾਓ ਨਾਲ ਕਰਾਓ ਮੇਰੇ।
ਜੋ ਜੋ ਕਰਨਾ, ਛਿੱਤਰ ਮਾਰਨਾ ਮੈਨੂੰ ਇੱਥੇ ਸੜਕ 'ਤੇ ਮਾਰੋ, ਹਵਾਲਾਤ ਦੇਣਾ ਮੈਨੂੰ ਠੋਕ ਕੇ ਦੋ। ਪਰਚਾ ਮੇਰੇ ਤੇ ਪਾਉਣਾ, ਸਮਾਨ ਦਾ ਪਾਉਣਾ, ਹੀਰੋਆਂ ਦਾ ਪਾਉਣਾ, ਜਿਹੜਾ ਕਰਨਾ, ਪਰ ਸਰਕਾਰਾਂ ਤੋਂ ਮੈਂ ਡਰਨ ਵਾਲਾ ਨਹੀਂ ਜੇ।
ਕਿੰਨਾ ਕੁ ਚਿਰ ਧੱਕਾ ਚੱਲ ਜੂਗਾ? ਕਿੰਨਾ ਕੁ ਚਿਰ ਚੱਲੂ ਧੱਕਾ?
ਮੈਂ ਆਪਦਾ ਪਰਚਾ ਕਰਾਉਣਾ ਮੈਨੂੰ ਮਨਜ਼ੂਰ ਜੇ, ਮੈਨੂੰ ਮੌਤ ਮਨਜ਼ੂਰ ਜੇ। ਪਰ ਆਟਿਆ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੋ ਤੈਨੂੰ, ਮੈਂ ਦੱਸਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਓ ਮਨਜੀਤ ਸਿੰਘ, ਬਾਅਦ ਲਿਮਟ ਤੋਂ ਨਾ ਬਾਅਦ
ਬੇਸ਼ੱਕ ਪਰਚਾ ਦੋ, ਛਿੱਤਰ ਮਾਰੋ ਸਿਰ 'ਚ ਮੇਰੇ, ਮਾਰੋ ਮਾਰੋ ਛਿੱਤਰ ਮਾਰੋ ਛਿੱਤਰ ਮੇਰੇ, ਮਾਰੋ ਛਿੱਤਰ।
ਜੇ ਨਜਾਇਜ਼ ਕਰਨਾ ਤੇ ਮਾਰੋ ਕਰੋ। ਕੀ ਬਣੇ ਅਸੀਂ ਦੱਸੋ, ਦੱਸੋ ਕੀ ਆਪਦੀ ਲਿਮਟ ਤੋਂ।
ਮੈਂ ਕੁਝ ਮੇਰੇ ਮੈਨੂੰ ਰੋਟੀ ਨਹੀਂ ਖਾਣ ਦਿੰਦੇ।
ਬੰਦ ਨਹੀਂ ਕੀਤੀ ਉਹਨੇ, ਕੀਤੀ ਉਹਨਾਂ ਨਾਲ ਗੱਲ।
ਆ ਤੇ ਫਿਰ ਸਰਦਾਰ ਜੀ, ਤੁਸੀਂ ਕਾਹਤੋਂ ਆਖਣ ਦੇ ਜੇ ਅੱਗੇ ਅੱਗੇ ਸੜੇ ਪਏ ਆ?
ਜਦੋਂ ਮੈਨੂੰ ਰੋਟੀ ਨਹੀਂ ਖਾਣ ਦਿੰਦੇ ਹੈਂ? ਜਦੋਂ ਮੈਨੂੰ ਰੋਟੀ ਨਹੀਂ ਖਾਣ ਦੇਣੀ ਹੈਂ?
ਕਿੱਥੇ ਚੱਲ ਜਾਈਏ ਦੱਸੋ ਸਾਨੂੰ, ਟਾਂ ਟਿਕਾਣਾ ਦੱਸੋ, ਇੱਥੇ ਚੱਲ ਜਾਓ।
ਵੀਡੀਓ ਸਾਹਿਬ, ਅੱਗੇ ਕਦੀ ਤੁਸੀਂ ਇੱਧਰ ਆਏ ਸੀ? ਨਹੀਂ ਇੱਧਰ ਆਏ ਸੀ?
ਦੱਸੋ ਕਦੀ ਪੰਦਰਾਂ ਸਾਲਾਂ ਦਾ ਆਰਟੀਓ ਡੀਟੀਓ ਇੱਧਰ ਆਇਆ ਹੋਵੇ ਇਹ ਏਰੀਏ 'ਚ?
ਜੇ ਤੁਸੀਂ ਆਂਦੇ ਕਾਗਜ਼ ਪੂਰੇ, ਤਰਤਾਲੀ ਸੌ ਰੁਪਇਆ ਰੇਟ ਆ ਸੋਮਾ ਦਾ, ਉੱਨੀ ਸੌ ਰੁਪਇਆ ਦੇਂਦੇ ਉਹ ਵੀ ਨਹੀਂ, ਤੇ ਮੇਰੀਆਂ ਗੱਡੀਆਂ ਦੇ ਲੱਗਣ ਨਹੀਂ ਦਿੰਦੇ।
ਬਾਕੀ ਕਿੱਥੇ ਆ?
ਮੈਂ ਕਿੱਧਰ ਜਾਵਾਂ? ਮੈਂ ਖੀਰੀ ਮਰਨਾ ਏ।
ਦਸ ਗੱਡੀਆਂ
ਤਾਂ ਗੱਡੀਆਂ ਗੱਲ ਮੇਰੀਆਂ ਸਰਕਾਰਾਂ ਨਾਲ, ਮੈਂ ਵਲਟੋਹਾ ਸਾਹਿਬ ਨਾਲ ਇਹੋ ਗੱਲ ਆ।
ਤੇ ਗੱਡੀਆਂ ਜਾਣ ਕੇ ਨਾ ਪੈਣਾ ਤੇ
ਮੈਨੂੰ ਦਬਾ ਲਿਆ ਉਹ ਥਾਣਾ ਸਾਹਮਣੇ ਜੇ। ਇਹ ਮੇਰੇ ਤੇ ਪਰਚਾ ਵੀ ਠੋਕ ਕੇ ਦੇ ਸਕਦੇ ਜੇ, ਮੈਨੂੰ ਮਰਵਾ ਵੀ ਸਕਦੇ ਜੇ, ਸਾਰਾ ਕੁਝ ਕਰ ਸਕਦੇ ਜੇ।
ਹੈ। ਦੋ ਮਿੰਟ ਨਹੀਂ ਵੇਟ ਕੀਤੀ, ਹੁਣ ਵੀ ਕਾਗਜ਼ ਦਿੱਤੇ ਆ।
ਸਾਡੀਆਂ ਗੱਡੀਆਂ ਨਹੀਂ ਇਹ ਮਾਤਰਾਂੀਆਂ ਚੱਲਣ ਦਿੰਦੇ, ਪਰ ਇਸ ਤਰ੍ਹਾਂ ਨਹੀਂ ਹੋਣਾ।
ਭਲਾ ਦੋ ਮਿੰਟ ਵੇਟ ਤਾਂ ਕਰ ਲੈ ਬੰਦਾ।
ਮੈਂ ਮਰਨਾ ਮੈਨੂੰ ਮਨਜ਼ੂਰ ਆ, ਮੈਂ ਆਪਦੇ ਬੱਚੇ ਪਾਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡੀ ਮਿੰਨਤ ਜੇ, ਸਾਨੂੰ ਨਾ ਤਾਓ, ਗਰੀਬਾਂ ਨੂੰ ਨਾ ਤਾਓ।
ਨਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਨਾ ਕਲ ਪਾਓ।
ਇੱਕ ਮਿੰਟ ਮੇਰੀ ਬੇਨਤੀ ਸੁਣੋ, ਇੱਕ ਮਿੰਟ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਪਹਿਲੋਂ ਮੇਰੇ ਤੇ ਨਜਾਇਜ਼ ਉਹ ਪਰਚਾ ਕੀਤਾ ਜੇ, ਹੁਣ ਇਹ ਗੱਡੀਆਂ ਚਲਾਈਆਂ ਇਹ ਨਹੀਂ ਆ। ਆਂਦੇ ਆ ਆਰਟੀਓ ਸਾਹਿਬ ਆਇਆ ਆ। ਆਰਟੀਓ ਸਾਹਿਬ ਜੇ, ਹੱਥ ਜੋੜ ਕੇ ਭਗਵੰਤ ਮਾਨ ਨੂੰ ਬੇਨਤੀ ਜੇ, ਜੇ ਤਾਂ ਸਾਨੂੰ ਬਚਾਉਣਾ ਜੇ।
ਕਦੀ ਪੱਟੀ ਜਾਂ ਆਰਟੀਓ ਨਹੀਂ ਆਇਆ।
ਕਿਹੜਾ ਆਂਦਾ ਆਮ ਦੀ ਸਰਕਾਰ ਆ? ਕਿੱਥੇ ਆਂਦਾ ਆਮ ਦੀ ਸਰਕਾਰ ਆ? ਬੇਨਤੀ ਸਰ, ਗੱਲ ਸੁਣੋ।
ਸਰਦਾਰ ਜੀ, ਗੱਲ ਸੁਣ ਲਓ ਪਹਿਲਾਂ ਸਾਡੀ
ਜਾਂ ਤੇ ਇੱਕ ਇਹ ਗੱਲ ਜੇ, ਜਾਂ ਅਸੀਂ ਕੋਈ ਖਾ ਕੇ ਮਰ ਜਾਣਾ ਜੇ ਤੇ ਜਾਂ ਸਾਡੀਆਂ ਗੱਡੀਆਂ।
ਜਾਂ ਤੁਹਾਡੇ
ਜੇ ਤਰਤਾਲੀ ਜੇ ਆਂਦੇ ਨਾ ਕਾਗਜ਼ ਪੂਰੇ ਆ, ਸਾਨੂੰ ਤਰਤਾਲੀ ਸੌ ਰੁਪਈਆ ਰੇਟ ਦੋ ਗੱਡੀਆਂ ਦਾ, ਅਸੀਂ ਸਾਰੇ ਕਾਗਜ਼ ਪੂਰੇ ਕਰ ਲੈਂਦੇ ਆ।
ਤੇ ਸਾਰਿਆਂ ਦੇ ਕਾਗਜ਼ ਪੂਰੇ ਹੋਣ।
ਪਰ ਇਹ ਕੀ ਗਰਾਨ ਹੈ?
ਦੱਸੋ ਇਹ ਕਿੱਦਾਂ ਦਾ?
ਕੋਈ ਕੰਮ ਹੈ ਕੋਈ?
ਚੰਗੇ ਭਲੇ ਕੰਮ ਤੇ ਨਹੀਂ ਟਿਕਣ ਦਿੰਦੇ ਤੁਸੀਂ।
ਸਾਡਾ ਤਾਂ ਸਾਡਾ ਤਾਂ ਬੇੜਾ ਗਰਕ ਕਰਕੇ ਰੱਖਤਾ ਆਮ ਸਰਕਾਰ ਨੇ। ਜਾਂ ਸਾਨੂੰ ਮਾਰੋ, ਸਾਨੂੰ ਅਸੀਂ ਗੱਡੀ ਥੱਲੇ ਆਉਣ ਲੱਗੇ ਆ। ਆਓ ਅੱਗੇ ਯਾਰ, ਇਧਰ ਆਓ ਜਸਵਿੰਦਰ, ਆਓ ਇਧਰ ਆਓ।
ਜਾਓ ਮਾਰੋ ਜਾਂ
ਸਾਡੇ ਮਾਰੋ ਗੋਲੀ ਹੱਥ 'ਚ। ਪਹਿਲਾਂ ਪਹਿਲਾਂ ਸਾਡੇ ਦਾ ਪਰਚਾ ਨਜਾਇਜ਼ ਉਹ ਦਿੱਤਾ, ਹੁਣ ਆ ਗੱਡੀਆਂ ਚਲਾਈਆਂ ਤੇ ਹੁਣ ਆ ਜਾਣ ਕੇ ਆਰਟੀਓ ਸਾਹਿਬ ਕਦੀ ਆਹ ਬੰਦ ਕਰਤੀ, ਕਦੀ ਆਹ ਕਰਤੀ।
ਲਿਆਓ, ਕਰੋ ਕਿਤੇ ਬੰਦ ਜਿੱਥੇ ਕਰਨਾ ਕੁੜੀ ਆ ਨਜਾਇਜ਼ ਤੁਸੀਂ ਰੋਟੀ ਵੀ ਨਹੀਂ ਚੱਜ ਨਾਲ ਖਾਣ ਦਿੰਦੇ। ਕੱਲ ਦਾ ਵੇਖਣ ਦਾ ਯਾਰ, ਇਹ ਗੱਲ ਹੈ ਕੋਈ?
ਇਸ ਤਰ੍ਹਾਂ ਕੋਈ ਗੱਲ ਹੀ ਨਹੀਂ ਹੈਗੀ।
ਪੈਸੇ ਬਣੇ ਯਾਰ ਨਜਾਇਜ਼ ਸਰਦਾਰ ਜੀ ਕਿੱਥੇ ਪਾਈ ਆ, ਕਿੱਥੋਂ ਲੈ ਆਈਏ ਦੱਸੋ ਯਾਰ?
ਕਹਿੰਦੀ ਖਾਓ, ਜਿੰਦੀ ਸਰਕਾਰ ਆ ਉਹ ਹੀ ਫਿਰ ਕਿੱਥੋਂ ਲੈ ਗਈ? ਸਾਨੂੰ ਮਾਰ ਦੋ ਫਿਰ।
ਇੱਥੇ ਧੱਕਾ ਹੁੰਦਾ, ਕੀ ਕਰੀਏ?
ਤੇ ਨਹੀਂ, ਅਸੀਂ ਕਿੱਧਰ ਜਾਈਏ? ਨਹੀਂ, ਕਿੱਧਰ ਜਾਈਏ?
ਮਰਜ਼ੀ ਆ, ਜਾਓ ਗੱਡੀ ਥੱਲੇ ਦੇ ਦੋ ਹੋਰ।
ਪਹਿਲਾਂ ਨਜਾਇਜ਼ ਪਰਚੇ ਸਾਡੇ ਤੋਂ ਦਿੱਤੇ ਆ। ਆਰਟੀਓ ਆਇਆ, ਆਰਟੀਓ ਖਲਾਇਓ।
ਕੱਲ ਦਾ ਆਡੀਓ ਕਦੀ ਅੱਜ ਤੱਕ ਦਸ ਸਾਲ ਹੋ ਗਏ ਆਡੀਓ ਵੜਿਆ ਇੱਥੇ?
ਇਹ ਆਂਦੇ, ਇੱਕ ਮਿੰਟ, ਜੇ ਆਂਦੇ ਨੇ ਕਾਗਜ਼ ਪੂਰੇ, ਤਰਤਾਲੀ ਸੌ ਰੁਪਈਆ ਰੇਟ ਨਾ ਸੋਮੇ ਦਾ, ਉੱਨੀ ਸੌ ਰੁਪਈਆ ਦੇਂਦੇ।
ਤੇ ਦਬਾਓ।
ਮੇਰੀਆਂ ਗੱਡੀਆਂ ਡੱਕੀਆਂ ਪਰਸੋਂ, ਚਾਰ ਗੱਡੀਆਂ ਲਿਆਣ ਕੇ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੋੜ।
ਆਹੀ ਇਹਨੇ ਨੇ ਪੈਸੇ ਕਾਹਦੇ ਲਈ ਲਾਏ ਆ?
ਮੈਂ ਕੋਈ ਖਾ ਕੇ ਮਰੂਗਾ ਜੇ ਮੇਰੇ ਤੇ ਨਾ ਹੱਲ ਹੋਇਆ। ਅੱਜ ਤੋਂ ਬਾਅਦ ਮੈਂ ਨੁਕਸਾਨ ਆਪਦਾ ਕੋਈ ਖਾ ਕੇ ਮਰੂਗਾ।
ਇਹ ਥੋੜੀ ਉੱਥੇ ਤੇ ਬੰਦ ਕਰਦੀ ਯਾਰ, ਇਹ ਕਿੱਧਰ ਦੀ
ਚੌਥੀ ਵੀਡੀਓ, ਮੇਰੀਆਂ ਗੱਡੀਆਂ ਆ ਵੇਖੋ, ਪਹਿਲਾਂ ਆਹ ਬਾਉਂਡ ਕਰਤੀਆਂ।
ਆ ਨਜਾਇਜ਼ ਬੰਦ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਥੇ ਲੋਕਲ ਗੱਡੀਆਂ ਦੇ ਕਿਹਦੇ ਕਾਗਜ਼ ਪੂਰੇ ਆ?
ਬੇੜਾ ਕਿਹੜਾ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦਾ ਮੰਤਰੀਆਂ, ਐਮਐਲਏ ਨੇ ਬੇੜਾ ਗਰਕ ਕਰਤਾ।
ਹੈਗੇ ਕਿਸੇ ਦੇ? ਇਹੋ ਜੀ ਸਰਕਾਰ ਦਾ ਹੀ ਫਿੜੇ ਮੂੰਹ ਕੁੜੀ ਆ ਵਾ।
ਜੇ ਇੱਕ ਮੇਰੀ ਗੱਲ ਨੋਟ ਕਰ ਲੈ, ਜੇ ਤੂੰ ਭਗਵੰਤ ਮਾਨ ਆ, ਪੱਟੀ ਹਲਕਾ ਖੇਮਕਰਨ ਵਾਲੇ ਦਾ ਹਾਲ ਕੀ ਆ?
ਤੇ ਕੱਲ ਦਾ ਕਰਨ ਕੀ ਦਾ ਯਾਰ?
ਹੈਂ?
ਉਦਾਂ ਦੇ ਜੀ ਸਰਕਾਰ 'ਚ ਬਦਲਾ ਆ, ਬਦਲਾਵ ਆ, ਬਦਲਾ ਸਰਕਾਰ ਦਾ।
ਇਹ ਕਿਹੜਾ ਆਂਦਾ ਸਰਕਾਰ ਆਮ ਦੀ ਆ? ਆਰਟੀਓ ਆਂਦਾ ਮੈਨੂੰ ਦਬਾਅ ਸਰਕਾਰਾਂ ਦਾ, ਫਿਰ ਸਰਕਾਰਾਂ ਦਾ ਦਬਾਅ।
ਭਿੱਖੀ ਵਿੰਡੋ ਹੀ ਸੋਮਾ ਪੱਟੀ ਜਾਂਦਾ ਸਟੇਸ਼ਨ ਤੇ।
ਕਿੱਥੇ ਭਰਿਆ? ਭਿੱਖੀ ਵੀਡੀਓ ਭਰ ਕੇ ਹੀ ਆਉਂਦਾ ਆ। ਕਿਹੜਾ ਕਾਗਜ਼ ਪੂਰੇ ਕੌਣ ਕਰੇ?
ਇੱਥੋਂ ਕਿਹੜੇ ਕਾਗਜ਼ ਦੱਸੋ? ਲੋਕਾਂ ਰੋਟੀ ਨਹੀਂ ਪੂਰੀ ਹੁੰਦੀ, ਕੌਣ ਕਾਗਜ਼ ਪੂਰੇ ਕਰੂਗਾ?
ਖਲੋਇਆ ਇੱਕ ਮਿੰਟ। ਤਰਤਾਲੀ ਸੌ ਰੁਪਿਆ ਰੇਟ ਹੈ ਨਾ, ਉੱਨੀ ਸੌ ਰੁਪਿਆ ਦੇਣ ਦਿਆ। ਇਹ ਕਿਹੜੇ ਹਿਸਾਬ ਤੇ ਦੇਣ ਦਿਆ ਠੇਕੇਦਾਰ? ਸਾਨੂੰ ਨਹੀਂ ਪਤਾ ਕਿਹੜਾ, ਨਾ ਸਾਨੂੰ ਕਿਸੇ ਸਰਕਾਰ ਨਾਲ, ਨਾ ਸਾਨੂੰ ਠੇਕੇਦਾਰ ਨਾਲ।
ਇਹਦੀ ਬਣਾ ਵੀਡੀਓ ਬਣਾ ਇਹਦੀ ਵੀਡੀਓ, ਵੀਡੀਓ ਬਣਾ।
ਅਸੀਂ ਰੋਟੀਓ ਖਾਣੀ, ਅਸੀਂ ਰੋਟੀ ਕਿੱਥੋਂ ਖਾਣੀ? ਕੌਣ ਉੱਨੀ ਸੌ ਰੁਪਿਆ ਦੇ ਠੇਕੇਦਾਰ ਜਿਹੜੇ ਪੱਟੀ ਵਾਲੇ ਹੈ?
ਸਰਦਾਰ ਜੀ, ਅੱਜ ਤੱਕ ਦਸ ਪੰਦਰਾਂ ਸਾਲ ਹੋ ਗਏ, ਕਦੀ ਆਰਟੀਓ ਵੇਖਿਆ?
ਬੇੜਾ ਗਰਕ ਹੋ ਗਿਆ ਆ। ਮੀਡੀਆ ਸੁੱਟੋ ਸਾਰੇ ਹੈ।
ਆਰਟੀਓ ਵੇਖਿਆ ਤੇ ਪੱਟੀ 'ਚ ਵੇਖਿਆ ਜੇ? ਆ ਕੁੜੀ ਦੇ ਵੀ ਸਪੈਸ਼ਲ ਵਾਲੀਆਂ ਰੇੜੀਆਂ ਵਾਲੀ ਆਰਟੀਓ ਆਉਣਾ ਵਾ।
ਸਾਡਾ ਜੀਣਾ ਰਾਮ ਕਰ ਤੋਂ। ਮੈਨੂੰ ਇੱਕ ਗੱਲ ਦਾ ਦੱਸੋ, ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ ਦੋ ਦਿਨ ਪਹਿਲਾਂ ਉਹ ਖਲੋਇਆ, ਦੋ ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ ਤਿੰਨ ਡੀਐਸ।
ਲੋਕੀ ਰੋਟੀ ਵੀ ਨਹੀਂ ਖਾਣ ਦਿੰਦੇ ਚੱਜ ਨਾਲ। ਕੱਲ ਦੇ ਤਰਲੇ ਮਿੰਤਾ ਕਰਨ ਦਾ ਆ।